ਜੀ, ਇਹ ਗੱਡੀ ਕੰਪਨੀ ਤੋਂ ਮਤਲਬ ਇੱਕ ਇੱਕ ਸਵਾ ਫੁੱਟ ਉੱਚੀ ਹੈ।
ਜੀ।
ਹਾਂਜੀ, ਇੱਕ ਸਵਾ ਫੁੱਟ ਗੱਡੀ ਉੱਚੀ ਹੈ।
ਇਹ ਟਾਇਰਾਂ ਦਾ ਕਿੰਨਾ ਸਾਈਜ਼ ਆ?
ਭਾਜੀ, ਇਹ ਚਾਲੀ ਇੰਚ ਦਾ ਟਾਇਰ ਹੈ ਤੇ ਰੁਕਦੀ ਨਹੀਂ ਗੱਡੀ ਮਤਲਬ ਕਿੱਥੇ ਵੀ, ਔਰ ਜੁਗਾੜ ਜੁਗੂੜ ਕੋਈ ਨਹੀਂ ਭਾਈ, ਆਪਣੀ ਪ੍ਰੋਪਰ ਸਸਪੈਂਸ਼ਨ ਚੱਕੀ ਹੈ ਬਿਲਕੁਲ ਇਹ।
ਅੱਛਾ। ਹੂੰ ਇਹ ਫਿਰ ਸਪੈਸ਼ਲ ਤਿਆਰ ਕਰਵਾਈ ਆ?
ਹਾਂਜੀ ਬਾਈ, ਨਵੀਂ ਥਾਰ ਲਈ ਸੀ ਇੱਕੀ ਮਾਡਲ ਤੇ ਉਹਨੂੰ ਤਿਆਰ ਕੀਤਾ ਹੈ ਫਿਰ।
ਕਿੰਨਾ ਖਰਚਾ ਆ ਗਿਆ ਤਿਆਰ ਹੋਣ ਤੇ, ਮੋਡੀਫਾਈ ਹੋਣ ਤੇ?
ਭਾਜੀ, ਵਾਵਾ ਆ ਗਿਆ, ਛੱਡੋ ਹੁਣ ਜਿੰਨਾ ਵੀ ਆ ਗਿਆ।
ਨਹੀਂ, ਫੇਰ ਵੀ ਚਲੋ।
ਨਹੀਂ, ਵਾਵਾ ਆ ਗਿਆ ਵਾਵਾ।
ਆ ਗਿਆ ਹੁਣ ਦਸ ਲੱਖ ਦਾ ਜਾਂ ਜ਼ਿਆਦਾ ਆ ਗਿਆ?
ਨਹੀਂ, ਵਾਵਾ ਆ ਗਿਆ, ਵਾਵਾ ਵਾਵਾ।
ਵੀਹ ਲੱਖ ਆ ਗਿਆ?
ਨਹੀਂ ਭਾਜੀ, ਪੈਸੇ ਪੂਰੇ ਕਿੰਨੇ ਲੱਗੇ ਬਾਈ?
ਵੀਹ ਤੋਂ ਵੀ ਜ਼ਿਆਦਾ?
ਬਸ ਲੱਗ ਗਏ ਇੱਕ ਵਾਰ,
ਵੀਹ ਤੋਂ ਵੀ ਜ਼ਿਆਦਾ ਆ ਗਿਆ।
ਜਿੰਨਾ ਵੀ ਆ ਗਿਆ ਭਾਜੀ, ਆ ਗਿਆ।
ਸੋ ਨੌਜਵਾਨ ਕਹਿੰਦੇ ਨੇ ਕਿ ਵੀਹ ਪੱਚੀ ਲੱਖ ਰੁਪਈਆ ਅਸਲ ਵਿੱਚ ਵੱਧ ਆ ਗਿਆ ਹੋਵੇ ਹੁਣ, ਕਿਉਂਕਿ ਕਹਿੰਦੇ ਹੁੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਹਨਾ। ਹੁਣ ਜਿਨ੍ਹਾਂ ਨੂੰ ਖਰਚਾ ਆਇਆ ਤਾਂ ਉਹੀ ਦੱਸਣਗੇ ਸ਼ਾਇਦ। ਹੁਣ ਬਾਈ ਤਾਂ ਨਹੀਂ ਦੱਸ ਰਿਹਾ ਕਿਉਂਕਿ ਪੰਜਾਬੀਆਂ ਨੇ ਮੰਨਣਾ ਨਹੀਂ ਹੈਗਾ, ਹਨਾ, ਵੀ ਇੰਨੀ ਜ਼ਿਆਦਾ। ਤੇ ਇਹਦਾ ਫਿਰ ਚਲਾਨ ਵਗੈਰਾ ਨਹੀਂ ਹੁੰਦਾ?
ਹੁੰਦਾ ਬਾਈ, ਬਹੁਤ ਤੰਗ ਕਰਦੀਆਂ ਸਰਕਾਰਾਂ। ਮੈਨੂੰ ਇਹ ਨਹੀਂ ਸਮਝ ਆਉਂਦੀ, ਜਦ ਅਸੀਂ ਹਰ ਚੀਜ਼ ਦੇ ਟੈਕਸ ਦੇ ਰਹੇ ਹਾਂ, ਅਸੀਂ ਇਹ ਟਾਇਰ ਲਵਾਏ ਦੇ ਜੀ ਐਸ ਟੀ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਫਿਰ ਵੀ ਜੇ ਸਰਕਾਰਾਂ ਨੇ ਰੋਡ ਤੇ ਨਹੀਂ ਚੱਲਣ ਦੇਣਾ ਤੇ ਮੈਨੂੰ ਉਹ ਚੀਜ਼ ਸਮਝ ਨਹੀਂ ਆਉਂਦੀ।
ਹੂੰ ਹੂੰ
ਹਾਂ, ਜੇ ਅਸੀਂ ਡੇਂਜਰਸ ਡਰਾਈਵਿੰਗ ਕਰਦੇ ਹਾਂ, ਤੁਸੀਂ ਗੱਡੀ ਬਾਉਂਡ ਕਰੋ, ਲਾਇਸੈਂਸ ਸਸਪੈਂਡ ਕਰੋ।
ਹੂੰ
ਜੇ ਅਸੀਂ ਕਿਸੇ ਨੂੰ ਮਾਰਦੇ ਹਾਂ ਜਾਂ ਅਸੀਂ ਗੱਡੀ ਤੇਜ਼ ਚਲਾਉਂਦੇ ਹਾਂ ਜਾਂ ਅਸੀਂ ਕੱਟ ਕੁੱਟ ਮਾਰਦੇ ਹਾਂ, ਤੁਸੀਂ ਗੱਡੀ ਸੀਜ਼ ਕਰੋ, ਲਾਇਸੈਂਸ ਕੈਂਸਲ ਕਰੋ, ਗੱਡੀ ਦੀ ਆਰ ਸੀ ਕੈਂਸਲ ਕਰ ਦਿਓ। ਲੇਕਿਨ ਜੇ ਇਹੋ ਜਿਹੀ ਗੱਡੀਆਂ ਇਹੋ ਜਿਹੀ ਗੱਡੀਆਂ ਸਿੱਧੀਆਂ ਚੱਲ ਰਹੀਆਂ ਰੋਡ ਤੇ, ਕਿਸੇ ਨੂੰ ਤੰਗ ਨਹੀਂ ਕਰ ਰਹੀਆਂ, ਤੇ ਮੈਨੂੰ ਲੱਗਦਾ ਚੱਲਣ ਦੇਣਾ ਚਾਹੀਦਾ।
ਹੂੰ ਪਰ ਗੱਲ ਇਹ ਵੀ ਆ ਨਾ, ਹੜ੍ਹਾਂ ਦੇ ਵਿੱਚ ਹੁਣ ਇਹੀ ਗੱਡੀਆਂ ਕੰਮ ਆਈਆਂ ਨੇ। ਜਦੋਂ ਇੱਕ ਵਾਰੀ ਆਵਾਜ਼ ਲਗਾਈ ਗਈ ਸੀ, ਮੱਕੜ ਬਾਈ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੀਆਂ ਆਫ ਰੋਡਿੰਗ ਗੱਡੀਆਂ ਨੇਗੀਆਂ, ਉਹ ਵੀ ਮੈਨੂੰ ਲੱਗਦਾ ਕੋਈ ਟੀਮ ਆਈ ਸੀਗੀ, ਹਨਾ।
ਭਾਜੀ, ਮੈਂ ਤਾਂ ਕਹਿੰਦਾ ਜਿਹੜੇ ਟਰੈਕਟਰ ਹੈ, ਪਿੱਛੇ ਜੇ ਕਾਫੀ ਬਾਉਂਡ ਕੀਤੇ ਜਾ ਰਹੇ ਸੀ, ਮਹੀਨੇ ਡੇਢ ਮਹੀਨੇ ਪਹਿਲੇ ਟਰੈਕਟਰ ਕਾਫੀ ਬਾਉਂਡ ਕੀਤੇ ਜਾ ਰਹੇ ਸੀ, ਔਰ ਜਿਨ੍ਹਾਂ ਨੇ ਉਹ ਬਾਉਂਡ ਕੀਤੇ ਸੀ ਉਹ ਬਹੁਤ ਖੁਸ਼ ਹੋ ਕੇ ਕਹਿੰਦੇ ਸੀ ਬਈ ਅਸੀਂ ਇੰਨਾ ਟਰੈਕਟਰ ਬਾਉਂਡ ਕਰਤਾ, ਅਸੀਂ ਫ- ਫਲਾਣੇ ਟਰੈਕਟਰ ਦਾ ਇਹ ਨਾਂ ਸੀ, ਅਸੀਂ ਇਹ ਬਾਉਂਡ ਕਰਤਾ, ਉਹ ਬਾਉਂਡ ਕਰਤਾ।
ਹਾਂ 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 ਹੂੰ
ਲੇਕਿਨ ਭਾਈ ਜਦੋਂ ਲੋੜ ਪਈ ਤੇ ਉਹ ਟਰੈਕਟਰ ਹੀ ਕੰਮ ਆਏ ਵੀਰ।
ਹੂੰ
ਆ ਜਾ ਕੇ ਗੱਡੀਆਂ ਉਹ ਟਰੈਕਟਰ ਹੀ ਕੰਮ ਆਣੇ ਆ ਬਾਈ।
ਹੂੰ
ਔਰ ਇਹ ਟਰੈਕਟਰ ਚਲਾਉਣ ਨੂੰ, ਇਹ ਗੱਡੀਆਂ ਚਲਾਉਣ ਨੂੰ ਜਿਗਰਾ ਚਾਹੀਦਾ ਬਾਈ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈ, ਲੇਕਿਨ ਸਰਕਾਰਾਂ ਨੂੰ ਸਾਡੇ ਬਾਰੇ ਕੁਝ ਸੋਚਣਾ ਚਾਹੀਦਾ।
ਹੂੰ ਹੂੰ
ਹਰਾਸ ਕੀਤਾ ਜਾਂਦਾ, ਅਸੀਂ ਕ੍ਰਿਮੀਨਲਸ ਨਹੀਂ ਹਾਂ, ਅਸੀਂ ਆਪਣੇ ਸ਼ੌਂਕ ਪੁਗਾ ਰਹੇ ਹਾਂ।
ਜੀ
ਔਰ ਤੁਸੀਂ ਇਹ ਦੇਖੋ, ਅਮਰੀਕਾ 'ਚ, ਕੈਨੇਡਾ 'ਚ ਲੋਕ ਕਿਵੇਂ ਗੱਡੀਆਂ ਮੋਡੀਫਾਈ ਕਰਦੇ ਆ, ਕਿੰਨੇ ਕਿੰਨੇ ਕਰੋੜਾਂ ਦਾ, ਅਰਬਾਂ ਦਾ ਰੈਵਨਿਊ ਜਨਰੇਟ ਹੁੰਦਾ ਆ। ਇਹ ਯੂਥ ਨੂੰ ਤੁਸੀਂ ਨਸ਼ੇ ਛਡਾਓ, ਇਹਨਾਂ ਕੰਮਾਂ 'ਚ ਪਾਓ, ਲੋਕ ਯੂਥ ਕੋਲ ਪੈਸੇ ਨਹੀਂ ਬਚਣਗੇ ਨਸ਼ਾ ਕਰਨ ਵਾਸਤੇ ਜੇ ਤੁਸੀਂ ਇਹਨਾਂ ਕੰਮਾਂ 'ਚ ਆਪਣੇ ਘਰ ਜਵਾਕ ਨੂੰ, ਯੂਥ ਨੂੰ ਪਾ ਦੋਗੇ। ਨਸ਼ਾ ਬੰਦ ਕਰੋ, ਗੱਡੀਆਂ ਚੱਲਣ ਦਿਓ, ਟਰੈਕਟਰ ਚੱਲਣ ਦਿਓ। ਇਹ ਇੱਕ ਵਧੀਆ ਸਪੋਰਟ ਹੈ, ਕੋਈ ਮਾੜਾ ਸਪੋਰਟ ਨਹੀਂ ਹੈ।
ਦੋਸਤੋ, ਨੌਜਵਾਨ ਪਹੁੰਚੇ ਹੋਏ ਨੇ ਇੱਥੇ, ਮੋਡੀਫਾਈ ਕਰਵਾਈਆਂ ਹੋਈਆਂ ਨੇ ਥਾਰਾਂ। ਵੈਸੇ ਕਿਹਾ ਜਾਂਦਾ ਕਿ ਵੀਹ ਹਜ਼ਾਰ ਦਾ ਚਲਾਨ ਹੋ ਗਿਆ, ਪੱਚੀ ਹਜ਼ਾਰ ਦਾ ਚਲਾਨ ਹੋ ਗਿਆ, ਪਰ ਜੇਕਰ ਗੱਲਬਾਤ ਕੀਤੀ ਜਾਵੇ ਅੱਜ ਹੜ੍ਹਾਂ ਦੇ ਵਿੱਚ ਇਹ ਗੱਡੀਆਂ ਕੰਮ ਆ ਰਹੀਆਂ ਨੇ। ਸਾਡੇ ਨਾਲ ਨੌਜਵਾਨ ਮੌਜੂਦ ਨੇ। ਕੀ ਹਾਲ ਨੇ ਵੀਰੇ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਕਿੱਥੋਂ ਆਏ ਹੋ ਜੀ?
ਜੰਮੂ ਤੋਂ ਭਾਜੀ।
ਜੰਮੂ ਤੋਂ।
ਹਾਂਜੀ।
ਤੇ ਇਹ ਗੱਡੀਆਂ ਦਾ ਕੀ ਰਾਜ਼ ਆ? ਵੱਡੇ ਵੱਡੇ ਟਾਇਰ ਪਾਏ ਹੋਏ ਨੇ, ਕਿਹੜੀਆਂ ਗੱਡੀਆਂ ਨੇ ਇਹ?
ਭਾਜੀ, ਜੋ ਛੋਟੇ ਜਿਹੇ ਹੁੰਦੇ ਸੀ ਉਦੋਂ ਸੁਪਨਾ ਜਿਹਾ ਹੁੰਦਾ ਸੀ ਐਵੇਂ ਗੱਡੀ ਬਣਾਵਾਂਗੇ, ਪਰ ਤੁਸੀਂ ਇਹ ਦੇਖੋ, ਇਹ ਗੱਡੀਆਂ ਕਿਸੇ ਨੂੰ ਤੰਗ ਨਹੀਂ ਕਰਦੀਆਂ।
ਜੀ।
ਅਸੀਂ ਕਿਸੇ ਦੀ ਸੋਚੀਦਾ ਵੀ ਨਹੀਂ ਹੈ ਧੀ ਭੈਣ ਨੂੰ ਕਦੇ ਇੱਦਾਂ ਦਾ, ਹੈ ਨਾ। ਆਪੇ ਆਪੇ ਆਪਾਂ ਧੀ ਆਪਣੇ ਹੈਗੇ ਆ, ਜਿੱਦਾਂ ਭੈਣਾਂ ਸਾਡੀਆਂ, ਮਾਵਾਂ ਹੈ ਨਾ, ਤੇ ਬੇਸਿਕਲੀ ਇਹ ਗੱਡੀਆਂ ਲੋਕ ਸੋਚਦੇ ਆ ਤੰਗ ਕਰਦੇ, ਪਰ ਭਾਜੀ ਸਾਡਾ ਉਹ ਮਸਲਾ ਨਹੀਂ ਆ।
ਹੂੰ ਜੀ।
ਅਗਰ ਅਸੀਂ ਵੱਡੀਆਂ ਲਾਈਟਾਂ ਵੀ ਲਾਈਆਂ, ਅਸੀਂ ਉੱਥੇ ਜਾ ਕੇ ਔਨ ਕਰਦੇ ਹਾਂ ਜਿੱਥੇ ਸਾਨੂੰ ਲੋੜ ਆ, ਆਫ ਰੋਡ ਜਾਈਦਾ ਜਾਂ ਕੁਝ ਕਰੀਦਾ, ਉਹ ਸਾਨੂੰ ਲੋੜ ਆ।
ਹੂੰ
ਅੱਜ ਹੜ੍ਹ ਆਇਆ, ਅਸੀਂ ਆਪਣੀ ਗੱਡੀਆਂ ਲੈ ਕੇ ਆਏ ਹਾਂ, ਸਾਨੂੰ ਅੱਜ ਪੰਜ ਫੁੱਟ ਦੇ ਪਾਣੀ 'ਚ ਵੀ ਜਾਣਾ ਪੈਂਦਾ ਤੇ ਅਸੀਂ ਜਾਵਾਂਗੇ, ਅਸੀਂ ਵੱਧ ਚੜ੍ਹ ਕੇ ਅੱਗੇ ਜਾਵਾਂਗੇ ਔਰ ਕੋਈ ਸੇਵਾ ਕਰਨੀ ਪੈਂਦੀ ਕਰਾਂਗੇ। ਪਰ ਜਿਹੜੇ ਪੰਜਾਬ ਦੇ ਇਸ ਲਈ ਸਿਚੁਏਸ਼ਨ ਹੈ ਉਹ ਇਹੋ ਜਿਹੀ ਹੈ ਕਿ ਇੱਕ ਵਾਰ ਆਵਾਜ਼ ਨਿਕਲਦੀ ਸਾਨੂੰ ਕਿਸੇ ਚੀਜ਼ ਦੀ ਲੋੜ ਹੈ, ਤੇ ਸਾਡੇ ਸਾਰੇ ਵੀਰ ਭਰਾ, ਅੱਜ ਕੱਲ੍ਹ ਦੇ ਭੈਣਾਂ ਵੀ ਸਾਡੀਆਂ ਸਾਡੇ ਵੱਧ ਕੇ ਸਾਡੇ ਤੋਂ ਅੱਗੇ ਨੇ, ਤੇ ਇੱਕ ਵਾਰ ਮੂੰਹ ਤੋਂ ਨਿਕਲਦਾ ਵੀ ਸਾਨੂੰ ਇਹ ਚੀਜ਼ ਦੀ ਲੋੜ ਹੈ, ਤੇ ਮੈਨੂੰ ਲੱਗਦਾ ਉਹ ਚੀਜ਼ ਵਿਦਇਨ ਦਸ ਬਾਰਾਂ ਘੰਟਿਆਂ 'ਚ ਹੀ ਉਹ ਚੀਜ਼ ਐਕਸੈਸਿਵ ਪਹੁੰਚ ਜਾਂਦੀ।
ਹੂੰ ਹੂੰ
ਜਿਹੜੇ ਵੀਰ ਭਰਾ ਸਾਡੇ ਬਾਹਰ ਬੈਠੇ ਉਹ ਵੀ ਸਾਨੂੰ ਕਹਿੰਦੇ ਆ ਬਈ ਖਾਤਾ ਨੰਬਰ ਦੇ ਪੈਸੇ ਪਾ ਰਹੇ ਆ, ਇਹ ਚੀਜ਼ ਉੱਥੇ ਪਹੁੰਚਾ ਦਿਓ, ਚਾਹੇ ਉਹ ਅੰਨ ਆ, ਚਾਹੇ ਉਹ ਦਵਾਈਆਂ ਹੈ, ਚਾਹੇ ਉਹ ਕੱਪੜੇ ਆ, ਚਾਹੇ ਕੋਈ ਵੀ ਚੀਜ਼ ਆ।
ਹੂੰ
ਹੁਣ ਜਿੱਦਾਂ ਮਿੱਟੀ ਦਾ ਐਲਾਨ ਹੋਇਆ ਸੀ ਬਈ ਸਾਨੂੰ ਇੱਥੇ ਰੇਤਾ ਚਾਹੀਦਾ ਜਾਂ ਮਿੱਟੀ ਚਾਹੀਦੀ ਹੈ, ਤੁਸੀਂ ਇਹ ਦੇਖੋ ਬਈ ਕਿੰਨੀ ਰੇਤਾ ਮਿੱਟੀ ਇਕੱਠੀ ਹੋ ਐਕਸੈਸਿਵ ਹੋਈ ਜਾਂਦੀ, ਮੈਨੂੰ ਲੱਗਦਾ ਮੋੜਨੀ ਪੈਣੀ ਹੈ।
ਬਿਲਕੁਲ ਬਿਲਕੁਲ ਬਾਈ।
ਹਾਂਜੀ, ਤੇ ਬਾਕੀ ਜਿਹੜਾ ਸਾਡਾ ਪੰਜਾਬ ਹੈ ਉਹ ਉਹਨੂੰ ਕਿਸੇ ਸਰਕਾਰਾਂ ਦੀ ਲੋੜ ਨਹੀਂ ਹੈ ਬਾਈ, ਕਿਸੇ ਚੀਜ਼ ਦੀ ਲੋੜ ਨਹੀਂ ਹੈ, ਅਸੀਂ ਆਪ ਖੜ੍ਹੇ ਹੁੰਦੇ ਹਾਂ।
ਤੇ ਹੂੰ
ਔਰ ਪੰਜਾਬ ਜਦੋਂ ਕਿ ਪੈਰਿਸ ਵੀ ਅੱਗ ਲੱਗੀ ਸੀ ਜਾਂ ਕਿੱਥੇ ਅੱਗ ਲੱਗਦੀ ਆ, ਹਾਲੀਵੁੱਡ 'ਚ ਅੱਗ ਲੱਗੀ ਸੀ ਤੇ ਪੰਜਾਬੀ ਅੱਗੇ ਗਈ ਸੀ, ਪਰ ਜਦੋਂ ਸਾਨੂੰ ਪੰਜਾਬ ਦੀ ਲੋੜ ਪੈਂਦੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਜਿਨ੍ਹਾਂ ਦੀ ਮਦਦ ਕਰਦਾ ਹੈ ਕਿ ਅੱਧੇ ਲੋਕ ਵੀ ਵਾਪਸ ਆਉਂਦੇ ਆ।
ਕਾਰਨ ਕੀ ਆ? ਸਰਕਾਰਾਂ ਵੱਲੋਂ ਵੀ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਹੋਏ, ਸੈਂਟਰ ਸਰਕਾਰ ਵੱਲੋਂ ਹਜੇ ਤੱਕ ਕੋਈ ਬਿਆਨ ਨਹੀਂ ਜਾਰੀ ਕੀਤਾ ਗਿਆ।
ਭਾਜੀ ਦੇਖੋ, ਗਰਾਊਂਡ ਲੈਵਲ 'ਤੇ ਕੰਮ ਨਹੀਂ ਹੈ। ਜੇ ਅਸੀਂ ਦੇਖੀਏ ਕਿ ਸਾਡੇ ਸੀ ਐਮ ਸਾਹਿਬ ਨੇ ਕੀ ਕੰਮ ਕੀਤਾ ਤੇ ਕੋਈ ਕੰਮ ਨਹੀਂ ਕੀਤਾ। ਹੈਲੀਕਾਪਟਰ 'ਤੇ ਤੁਸੀਂ ਅੰਨ ਸੁੱਟ ਕੇ ਨਹੀਂ ਕਰ ਸਕਦੇ ਸੇਵਾ, ਅਤੇ ਜੇ ਸਾਡੇ ਲੋਕਲ ਗਰਾਊਂਡ ਲੈਵਲ 'ਤੇ ਲੋਕ ਜਾ ਕੇ ਕਿਸ਼ਤੀਆਂ 'ਚ ਜਾ ਕੇ ਅੰਨ ਦੇ ਸਕਦੇ ਆ, ਅਸੀਂ ਜੰਮੂ ਤੋਂ ਉੱਠ ਕੇ ਆ ਸਕਦੇ ਹਾਂ, ਦੇ ਸਕਦੇ ਹਾਂ, ਅਤੇ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਬਾਕੀ ਸਰਕਾਰਾਂ ਦੀ ਲੋੜ ਨਹੀਂ ਹੈ ਪੰਜਾਬ ਨੂੰ। ਪੰਜਾਬ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਇੱਕ ਧਰਤੀ ਹੈ ਅਤੇ ਉਹਨੂੰ ਕਿਸੇ ਚੀਜ਼ ਦੀ ਮੈਨੂੰ ਲੱਗਦਾ ਲੋੜ ਨਹੀਂ ਹੈ, ਕਿਸੇ ਤੋਂ ਮੰਗਣ ਦੀ ਤੇ ਗੱਲ ਹੀ ਛੱਡ ਦਿਓ, ਬਟ ਮੈਨੂੰ ਲੱਗਦਾ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਔਰ ਮੈਂ ਵੀਰ ਭਰਾਵਾਂ ਨੂੰ ਇਹ ਕਹਾਂਗਾ, ਹਾਲੇ ਕੁਝ ਵੀ ਇੱਥੇ ਨਾ ਲੈ ਕੇ ਆਓ, ਅੰਨ ਸ਼ਨ ਜਿਹੜੀ ਵੀ ਚੀਜ਼ ਹੈ। ਮੇਰੇ ਵੀਰ, ਮੇਰੇ ਭਰਾ, ਮੇਰੀ ਭੈਣਾਂ ਕੋਈ ਵੀ ਦੇਖ ਰਿਹਾ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਦਸ ਤੋਂ ਪੰਦਰਾਂ ਦਿਨ ਬਾਅਦ ਆਓ, ਜਦੋਂ ਇਹ ਸਾਰਾ ਸੁੱਕ ਜਾਂਦਾ, ਤੁਸੀਂ ਫੇਰ ਦੇਖੋ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਹੈ ਉਹਨਾਂ ਨੂੰ ਡੰਗਰ ਵਾਸਤੇ ਫੀਡ ਚਾਹੀਦੀ ਆ, ਭੋਅ ਚਾਹੀਦਾ, ਕੀ ਚਾਹੀਦਾ, ਤੁਸੀਂ ਫੇਰ ਆਓ। ਜੇ ਹੁਣ ਤੁਸੀਂ ਆਓਗੇ, ਹੁਣ ਇੱਥੇ ਪੰਜਾਬ 'ਚ ਅੰਨ ਵੀ ਜ਼ਿਆਦਾ ਆ, ਐਕਸੈਸਿਵ ਹੋ ਗਿਆ ਆ, ਔਰ ਕੋਈ ਵੀ ਚੀਜ਼ ਦੀ ਤੁਸੀਂ ਸੋਚ ਲਓ ਲਿਆਉਣ ਦੀ, ਆਲਰੇਡੀ ਐਕਸੈਸਿਵ ਹੋ ਚੁੱਕਾ ਹੈ। ਬਸ ਮੈਂ ਤਾਂ ਇਹ ਕਹਾਂਗਾ।
ਤੇ ਕਿੰਨੀ ਉੱਚੀ ਕਰਵਾਈ ਹੋਈ ਆ ਬਾਈ ਗੱਡੀ ਇਹ ਤਕਰੀਬਨ?
ਭਾਜੀ ਇਹ ਗੱਡੀ ਕੰਪਨੀ ਤੋਂ ਮਤਲਬ ਇੱਕ ਇੱਕ ਸਵਾ ਫੁੱਟ ਉੱਚੀ ਹੈ।
ਜੀ।
ਹਾਂਜੀ, ਇੱਕ ਸਵਾ ਫੁੱਟ ਗੱਡੀ ਉੱਚੀ ਹੈ।
ਇਹ ਟਾਇਰਾਂ ਦਾ ਕਿੰਨਾ ਸਾਈਜ਼ ਆ?
ਭਾਜੀ ਇਹ ਚਾਲੀ ਇੰਚ ਦਾ ਟਾਇਰ ਹੈ ਤੇ ਰੁਕਦੀ ਨਹੀਂ ਗੱਡੀ ਮਤਲਬ ਕਿੱਥੇ ਵੀ, ਔਰ ਜੁਗਾੜ ਜੁਗੂੜ ਕੋਈ ਨਹੀਂ ਭਾਈ, ਆਪਾਂ ਪ੍ਰੋਪਰ ਸਸਪੈਂਸ਼ਨ ਚੱਕੀ ਹੈ ਬਿਲਕੁਲ ਇਹ।
ਅੱਛਾ। ਹੂੰ ਇਹ ਫਿਰ ਸਪੈਸ਼ਲ ਤਿਆਰ ਕਰਵਾਈ ਆ?
ਹਾਂਜੀ ਬਾਈ, ਨਵੀਂ ਥਾਰ ਲਈ ਸੀ ਇੱਕੀ ਮਾਡਲ ਤੇ ਉਹਨੂੰ ਤਿਆਰ ਕੀਤਾ ਹੈ ਫਿਰ।
ਕਿੰਨਾ ਖਰਚਾ ਆ ਗਿਆ ਤਿਆਰ ਹੋਣ ਤੇ, ਮੋਡੀਫਾਈ ਹੋਣ ਤੇ?
ਭਾਜੀ ਵਾਹਵਾ ਆ ਗਿਆ, ਛੱਡੋ ਹੁਣ ਜਿੰਨਾ ਵੀ ਆ ਗਿਆ ਭਾਜੀ।
ਨਹੀਂ, ਫੇਰ ਵੀ ਚਲੋ।
ਨਹੀਂ, ਵਾਹਵਾ ਆ ਗਿਆ, ਵਾਹਵਾ।
ਆ ਗਿਆ ਹੁਣ ਦਸ ਲੱਖ ਦਾ ਜਾਂ ਜ਼ਿਆਦਾ ਆ ਗਿਆ?
ਨਹੀਂ, ਵਾਹਵਾ ਆ ਗਿਆ, ਵਾਹਵਾ ਵਾਹਵਾ।
ਵੀਹ ਲੱਖ ਆ ਗਿਆ?
ਨਹੀਂ ਭਾਜੀ, ਪੈਸੇ ਪੂਏ ਕਿੰਨੇ ਲੱਗੇ ਬਾਈ, ਬਸ ਲੱਗ ਗਏ ਇੱਕ ਵਾਰ।
ਵੀਹ ਤੋਂ ਵੀ ਜ਼ਿਆਦਾ? ਵੀਹ ਤੋਂ ਵੀ ਜ਼ਿਆਦਾ ਆ ਗਿਆ?
ਜਿੰਨਾ ਵੀ ਆ ਗਿਆ ਭਾਜੀ, ਆ ਗਿਆ।
ਸੋ ਨੌਜਵਾਨ ਕਹਿੰਦੇ ਨੇ ਕਿ ਵੀਹ ਪੱਚੀ ਲੱਖ ਰੁਪਈਆ ਅਸਲ ਵਿੱਚ ਵੱਧ ਆ ਗਿਆ ਹੋਵੇ ਹੁਣ, ਕਿਉਂਕਿ ਕਹਿੰਦੇ ਹੁੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਹੁਣ ਜਿਨ੍ਹਾਂ ਨੂੰ ਖਰਚਾ ਆਇਆ ਤਾਂ ਉਹੀ ਦੱਸਣਗੇ ਸ਼ਾਇਦ। ਹੁਣ ਬਾਈ ਤਾਂ ਨਹੀਂ ਦੱਸ ਰਿਹਾ ਕਿਉਂਕਿ ਪੰਜਾਬੀਆਂ ਨੇ ਮੰਨਣਾ ਨਹੀਂ ਹੈਗਾ ਹਨਾ ਵੀ ਇੰਨੀ ਜ਼ਿਆਦਾ। ਤੇ ਇਹਦਾ ਫਿਰ ਚਲਾਨ ਵਗੈਰਾ ਨਹੀਂ ਹੁੰਦਾ?
ਹੁੰਦਾ ਬਾਈ, ਬਹੁਤ ਤੰਗ ਕਰਦੀਆਂ ਸਰਕਾਰਾਂ। ਮੈਨੂੰ ਇਹ ਨਹੀਂ ਸਮਝ ਆਉਂਦੀ, ਜਦ ਅਸੀਂ ਹਰ ਚੀਜ਼ ਦੇ ਟੈਕਸ ਦੇ ਰਹੇ ਹਾਂ, ਅਸੀਂ ਇਹ ਟਾਇਰ ਲਵਾਏ ਇਹਦੇ ਜੀ ਐਸ ਟੀ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਫਿਰ ਵੀ ਜੇ ਸਰਕਾਰਾਂ ਨੇ ਰੋਡ 'ਤੇ ਨਹੀਂ ਚੱਲਣ ਦੇਣਾ ਤੇ ਮੈਨੂੰ ਉਹ ਚੀਜ਼ ਸਮਝ ਨਹੀਂ ਆਉਂਦੀ।
ਹੂੰ ਹੂੰ
ਹਾਂ, ਜੇ ਅਸੀਂ ਡੇਂਜਰਸ ਡਰਾਈਵਿੰਗ ਕਰਦੇ ਹਾਂ, ਤੁਸੀਂ ਗੱਡੀ ਬਾਊਂਡ ਕਰੋ, ਲਾਇਸੈਂਸ ਸਸਪੈਂਡ ਕਰੋ।
ਹੂੰ
ਜੇ ਅਸੀਂ ਕਿਸੇ ਨੂੰ ਮਾਰਦੇ ਹਾਂ ਜਾਂ ਅਸੀਂ ਗੱਡੀ ਤੇਜ਼ ਚਲਾਉਂਦੇ ਹਾਂ ਜਾਂ ਅਸੀਂ ਕੱਟ ਕੁੱਟ ਮਾਰਦੇ ਹਾਂ, ਤੁਸੀਂ ਗੱਡੀ ਸੀਜ਼ ਕਰੋ, ਲਾਇਸੈਂਸ ਕੈਂਸਲ ਕਰੋ, ਗੱਡੀ ਦੀ ਆਰ ਸੀ ਕੈਂਸਲ ਕਰ ਦਿਓ। ਲੇਕਿਨ ਜੇ ਇਹੋ ਜਿਹੀ ਗੱਡੀਆਂ ਇਹੋ ਜਿਹੀ ਗੱਡੀਆਂ ਸਿੱਧੀਆਂ ਚੱਲ ਰਹੀਆਂ ਰੋਡ 'ਤੇ, ਕਿਸੇ ਨੂੰ ਤੰਗ ਨਹੀਂ ਕਰ ਰਹੀਆਂ, ਤੇ ਮੈਨੂੰ ਲੱਗਦਾ ਚੱਲਣ ਦੇਣਾ ਚਾਹੀਦਾ।
ਹੂੰ ਪਰ ਗੱਲ ਇਹ ਵੀ ਆ ਨਾ, ਹੜ੍ਹਾਂ ਦੇ ਵਿੱਚ ਹੁਣ ਇਹੀ ਗੱਡੀਆਂ ਕੰਮ ਆਈਆਂ ਨੇ। ਜਦੋਂ ਇੱਕ ਵਾਰੀ ਆਵਾਜ਼ ਲਗਾਈ ਗਈ ਸੀ, ਮੱਕੜ ਬਾਈ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੀਆਂ ਆਫ ਰੋਡਿੰਗ ਗੱਡੀਆਂ ਨੇਗੀਆਂ, ਉਹ ਵੀ ਮੈਨੂੰ ਲੱਗਦਾ ਕੋਈ ਟੀਮ ਆਈ ਸੀਗੀ ਹਨਾ।
ਭਾਜੀ ਮੈਂ ਤਾਂ ਕਹਿੰਦਾ ਜਿਹੜੇ ਟਰੈਕਟਰ ਹੈ, ਪਿੱਛੇ ਜੇ ਕਾਫੀ ਬਾਊਂਡ ਕੀਤੇ ਜਾ ਰਹੇ ਸੀ, ਮਹੀਨੇ ਡੇਢ ਮਹੀਨੇ ਪਹਿਲੇ ਟਰੈਕਟਰ ਕਾਫੀ ਬਾਊਂਡ ਕੀਤੇ ਜਾ ਰਹੇ ਸੀ, ਔਰ ਜਿਨ੍ਹਾਂ ਨੇ ਉਹ ਬਾਊਂਡ ਕੀਤੇ ਸੀ ਉਹ ਬਹੁਤ ਖੁਸ਼ ਹੋ ਕੇ ਕਹਿੰਦੇ ਸੀ ਬਈ ਅਸੀਂ ਇੰਨਾ ਟਰੈਕਟਰ ਬਾਊਂਡ ਕਰਤਾ, ਅਸੀਂ ਫ- ਫਲਾਣੇ ਟਰੈਕਟਰ ਦਾ ਇਹ ਨਾਂ ਸੀ, ਅਸੀਂ ਇਹ ਬਾਊਂਡ ਕਰਤਾ, ਉਹ ਬਾਊਂਡ ਕਰਤਾ।
ਹਾਂ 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 ਹੂੰ
ਲੇਕਿਨ ਭਾਈ ਜਦੋਂ ਲੋੜ ਪਈ ਤੇ ਉਹ ਟਰੈਕਟਰ ਹੀ ਕੰਮ ਆਏ ਵੀਰ।
ਹੂੰ
ਆ ਜਾ ਕੇ ਗੱਡੀਆਂ ਉਹ ਟਰੈਕਟਰ ਹੀ ਕੰਮ ਆਣੇ ਆ ਬਾਈ।
ਹੂੰ
ਔਰ ਇਹ ਟਰੈਕਟਰ ਚਲਾਉਣ ਨੂੰ, ਇਹ ਗੱਡੀਆਂ ਚਲਾਉਣ ਨੂੰ ਜਿਗਰਾ ਚਾਹੀਦਾ ਬਾਈ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈ, ਲੇਕਿਨ ਸਰਕਾਰਾਂ ਨੂੰ ਸਾਡੇ ਬਾਰੇ ਕੁਝ ਸੋਚਣਾ ਚਾਹੀਦਾ।
ਹੂੰ ਹੂੰ
ਹਰਾਸ ਕੀਤਾ ਜਾਂਦਾ, ਅਸੀਂ ਕ੍ਰਿਮੀਨਲਸ ਨਹੀਂ ਹਾਂ, ਅਸੀਂ ਆਪਣੇ ਸ਼ੌਂਕ ਪੁਗਾ ਰਹੇ ਹਾਂ।
ਜੀ
ਔਰ ਤੁਸੀਂ ਇਹ ਦੇਖੋ, ਅਮਰੀਕਾ 'ਚ, ਕੈਨੇਡਾ 'ਚ ਲੋਕ ਕਿਵੇਂ ਗੱਡੀਆਂ ਮੋਡੀਫਾਈ ਕਰਦੇ ਆ, ਕਿੰਨੇ ਕਿੰਨੇ ਕਰੋੜਾਂ ਦਾ, ਅਰਬਾਂ ਦਾ ਰੈਵਨਿਊ ਜਨਰੇਟ ਹੁੰਦਾ ਆ।
ਹੂੰ
ਇਹ ਯੂਥ ਨੂੰ ਤੁਸੀਂ ਨਸ਼ੇ ਛਡਾਓ, ਇਹਨਾਂ ਕੰਮਾਂ 'ਚ ਪਾਓ, ਲੋਕ ਯੂਥ ਕੋਲ ਪੈਸੇ ਨਹੀਂ ਬਚਣਗੇ ਨਸ਼ਾ ਕਰਨ ਵਾਸਤੇ ਜੇ ਤੁਸੀਂ ਇਹਨਾਂ ਕੰਮਾਂ 'ਚ ਆਪਣੇ ਘਰ ਜਵਾਕ ਨੂੰ, ਯੂਥ ਨੂੰ ਪਾ ਦੋਗੇ।
ਹੂੰ ਬਿਲਕੁਲ।
ਨਸ਼ਾ ਬੰਦ ਕਰੋ, ਗੱਡੀਆਂ ਚੱਲਣ ਦਿਓ, ਟਰੈਕਟਰ ਚੱਲਣ ਦਿਓ, ਇਹ ਇੱਕ ਵਧੀਆ ਸਪੋਰਟ ਹੈ, ਕੋਈ ਮਾੜਾ ਸਪੋਰਟ ਨਹੀਂ ਹੈਗਾ।
ਹੂੰ, ਸੋ ਇਹਨਾਂ ਨੂੰ ਆਪਣੇ ਜਿਹੜੇ ਸ਼ੌਂਕ ਨੇ ਨੌਜਵਾਨਾਂ ਨੂੰ ਜ਼ਰੂਰ ਪੂਰੇ ਕਰਨ ਦੇਣੇ ਚਾਹੀਦੇ ਨੇ, ਕਿਉਂਕਿ ਇਹ ਕੋਈ ਨਸ਼ਾ ਨਹੀਂ ਕਰਦੇ, ਕਿਸੇ ਗਲਤ ਪਾਸੇ ਜਿਹੜੀ ਇਨਵੈਸਟਮੈਂਟ ਨਹੀਂ ਕਰ ਰਹੇ ਹੈਗੇ। ਜਿਵੇਂ ਬਾਈ ਨੇ ਦੱਸਿਆ ਕਿ ਆਹ ਵੀ ਦਿਖਾ ਦਿਓ ਅੱਗੇ ਵਾਲੀ ਥਾਰ, ਚਾਲੀ ਇੰਚ ਜਿਹੜੇ ਟਾਇਰ ਨੇ ਇਹਦੇ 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 ਵੀ ਚਾਲੀ ਇੰਚ ਨੇ ਬਾਈ, ਇਹਦੇ ਸੈਂਤੀ ਨੇ। ਤੇ ਜਿਹੜੀਆਂ ਦੋ ਗੱਡੀਆਂ ਆਈਆਂ ਨੇ ਜੰਮੂ ਕਸ਼ਮੀਰ ਤੋਂ ਤਿਆਰ ਹੋਈਆਂ ਹੋਈਆਂ ਨੇਗੀਆਂ, ਤੇ ਇਹ ਵੀ ਬਾਈ ਨੇ ਜਿਵੇਂ ਦੱਸਿਆ ਗਾ ਕਿ ਤਕਰੀਬਨ ਵੀਹ ਤੋਂ ਪੱਚੀ ਲੱਖ, ਤਿੰਨ ਚਾਰ ਲੱਖ, ਚਾਰ ਪੰਜ ਲੱਖ ਦਾ ਟਾਇਰ ਹੀ ਹੋਣਗੇ ਮੈਨੂੰ ਲੱਗਦਾ ਇਹਦੇ ਹਨਾ, ਕਾਫੀ ਵੱਡੇ ਟਾਇਰ ਨੇਗੇ। ਤੇ ਉਹੀ ਗੱਲ ਕਹਿਣਾ ਚਾਹੁੰਦੇ ਹਾਂ ਅਸੀਂ ਕਿ ਜਿਹੜੇ ਇਸ ਯੂਥ ਨੂੰ, ਇਸ ਨੌਜਵਾਨਾਂ ਨੂੰ ਸਪੋਰਟ ਕਰਦੇ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਕੋਈ ਨਸ਼ਾ ਨਹੀਂ ਕਰਦੇ, ਇਹਨਾਂ ਨੂੰ ਆਪਣੇ ਸ਼ੌਂਕ ਪੂਰਨ ਦਿਓ। ਜਿਵੇਂ ਬਾਈ ਨੇ ਗੱਲ ਦੱਸੀ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਮੋਡੀਫਿਕੇਸ਼ਨ ਨੂੰ ਅਲਾਓ ਕੀਤਾ ਜਾਂਦਾ, ਇਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਇਹ ਉਹੀ ਗੱਡੀਆਂ ਨੇ ਜਿਨ੍ਹਾਂ ਦਾ ਕੁਝ ਸਮੇਂ ਪਹਿਲਾਂ ਇੱਕ ਪੁਲਿਸ ਅਧਿਕਾਰੀ ਐਸ ਐਚ ਓ ਸਾਹਿਬ, ਚਲੋ ਹੈਗੇ ਤਾਂ ਸਾਡੇ ਹੀ ਨੇ, ਉਹਨਾਂ ਵੱਲੋਂ ਚਲਾਨ ਕੀਤੇ ਜਾ ਰਹੇ ਸੀਗੇ ਹਨਾ। ਪਰ ਇਹ ਉਹੀ ਗੱਡੀਆਂ ਨੇ ਅੱਜ ਹੜ੍ਹਾਂ ਦੇ ਵਿੱਚ ਵੀ ਜਿਹੜੀ ਨੌਜਵਾਨ ਪਹੁੰਚੇ ਨੇਗੇ, ਜੰਮੂ ਕਸ਼ਮੀਰ ਤੋਂ ਪਹੁੰਚੇ ਨੇਗੇ, ਤੇ ਗੱਡੀ ਬਹੁਤ ਸੋਹਣੀ ਲੱਗ ਰਹੀ ਹੈਗੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਤੇ ਇਹਨਾਂ ਨੂੰ ਆਪਣੇ ਜਿਹੜੇ ਸ਼ੌਂਕ ਨੇਗੇ ਉਹ ਪੂਰੇ ਕਰਨੇ ਦੇਣੇ ਚਾਹੀਦੇ ਨੇ। ਇੰਨੀ ਕੁ ਗੱਲ ਕਰਦੇ ਹੋਏ ਵਿਊ ਦਿਖਾ ਦਿਓ ਜ਼ਰੂਰ ਗੱਡੀ ਦਾ, ਪਿੱਛੋਂ ਵੀ ਦਿਖਾ ਦਿਓ। ਚਾਲੀ ਇੰਚ ਦੇ ਜਿਹੜੇ ਅਲਾਏ ਪਾਏ ਹੋਏ ਨੇ ਇਹਦੇ ਵਿੱਚ, ਤੇ ਨੌਜਵਾਨ ਜਿਹੜੇ ਸੇਵਾ ਲੈ ਕੇ ਪਹੁੰਚੇ ਨੇਗੇ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।